ਹਾਂਜੀ ਫਿਰ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਲੈ ਕੇ ਆ ਚੁੱਕੇ ਆ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਫਨੀ ਘੈਂਟ ਕਮੈਂਟਾਂ ਵਾਲੀ ਵੀਡੀਓ। ਹੁਣ ਆਪਾਂ ਵੀਡੀਓ ਵੇਖਦੇ ਤੇ ਬਹੁਤ ਹੀ ਜ਼ਿਆਦਾ ਫਨੀ ਕਮੈਂਟ ਪੜ੍ਹਦੇ ਹਾਂ। ਚਲੋ ਆਜੋ ਫਿਰ।
ਸਾਰਾ ਦਿਨ ਲਾਉਂਦੇ ਤੇਰੇ ਪਿੱਛੇ ਗੇੜੀਆਂ, ਨੀ ਕਰਦੇ ਨਾ ਕੰਮ ਕਾਰ।
ਚਾਬੀ ਵਾਲੇ ਬਾਂਦਰ ਵਾਂਗੂ ਹਿੱਲੀ ਜਾਂਦਾ ਅੰਕਲ।
ਘਰਦਿਆਂ ਨੇ ਕੱਢ ਦਿੱਤਾ ਕੱਲ ਕੁੜੀਏ, ਨੀ ਘਰੋਂ ਬਾਹਰ ਤੇਰਾ ਯਾਰ।
ਲੱਗਦਾ ਅੰਕਲ ਪ੍ਰੋਗਰਾਮ ਕਰਨ ਤੋਂ ਪਹਿਲਾਂ ਨੰਗੀਆਂ ਤਾਰਾਂ ਨੂੰ ਹੱਥ ਪਾ ਕੇ ਆਇਆ, ਤਾਂ ਹੀ ਐਵੇਂ ਨੱਚੀ ਜਾਂਦਾ।
ਘਰਦਿਆਂ ਨੇ ਕੱਢ ਦਿੱਤਾ ਕੱਲ ਸੋਹਣੀਏ, ਨੀ ਘਰੋਂ ਬਾਹਰ ਤੇਰਾ ਯਾਰ।
ਤੇ ਡੱਬੀ ਵਾਲਾ ਚਿੱਟਾ ਕੱਛਾ ਆਵੇ ਚਾਂਦਰੇ ਚੋਂ ਬਾਹਰ।
ਸਾਰਾ ਦਿਨ ਲਾਉਂਦੇ ਤੇਰੇ ਪਿੱਛੇ ਗੇੜੀਆਂ, ਨੀ ਕਰਦੇ ਨਾ ਕੰਮ ਕਾਰ। ਘਰਦਿਆਂ
ਪਤੰਦਰ ਬੁੱਲਾਂ 'ਚ ਪੂਰੀ ਜਰਦੇ ਦੀ ਪੂੜੀ ਠੋਕੀ ਫਿਰਦਾ, ਲੱਗਦਾ ਜਰਦਾ ਇਹਦੇ ਦਿਮਾਗ ਨੂੰ ਚੜ ਗਿਆ।
ਨੇ ਕੱਢ ਦਿੱਤਾ ਕੱਲ ਕੁੜੀਏ, ਨੀ ਘਰੋਂ ਬਾਹਰ ਤੇਰਾ ਯਾਰ। ਘਰਦਿਆਂ ਨੇ ਕੱਢ ਦਿੱਤਾ ਕੱਲ ਸੋਹਣੀਏ, ਨੀ ਘਰੋਂ ਬਾਹਰ ਤੇਰਾ ਯਾਰ।
ਇਹ ਤਾਂ ਪਤੰਦਰ ਐਂ ਕਰੀ ਜਾਂਦਾ ਜਿਵੇਂ ਕਿਸੇ ਨੇ ਇਹਦੇ ਪਿੱਛੇ ਇੱਟ ਤੁੰਨੀ ਹੋਵੇ।
ਤੇਰੇ ਪਾਪੇ ਨੇ ਕੈਨੇਡਾ ਵਾਲਾ ਸੱਪ ਲੜ ਜੇ ਨੀ ਜਿਹਦੇ ਵੈਰ ਨੇ ਦਵਾਈ ਵੀ ਪੰਜਾਬ ਤੋਂ ਮਿਲੇ।
ਸੱਪ ਤਾਂ ਤੇਰੇ ਵੀ ਲੜ ਜੇ, ਪਰ ਤੈਨੂੰ ਦਵਾਈ ਨਾ ਮਿਲੇ ਕਿਤੋਂ, ਨਾਲੇ ਧਰਤੀ ਦਾ ਬੋਝ ਘਟੂਗਾ।
अरे कहना क्या चाहते हो?
ਤੋਂ ਮਿਲੇ। ਆਪਣੇ ਕੈਨੇਡਾ ਵਾਲਾ ਸੱਪ ਲੜ ਜੇ ਨੀ ਜਿਹਦੇ ਵੈਰ ਨੇ ਦਵਾਈ ਵੀ ਪੰਜਾਬ ਤੋਂ ਮਿਲੇ।
ਤੇਰੇ ਲੱਗਦਾ ਕੀੜਾ ਲੜਿਆ, ਉਹ ਵੀ ਗਲਤ ਥਾਂ ਤੇ, ਤਾਂ ਹੀ ਐਵੇਂ ਕਚੀਚੀਆਂ ਲਈ ਜਾਂਦਾ। ਪਹਿਲਾਂ ਤੂੰ ਉਂਗਲ ਪਿੱਛੇ ਲੈ ਕੇ ਕੀੜਾ ਕੱਢ ਆਪਦਾ, ਫੇਰ ਗਾਈ ਬਾਅਦ ਚੋਂ।
ਤੇਰੇ ਪਾਪੇ ਨੇ ਕੈਨੇਡਾ ਵਾਲਾ ਸੱਪ ਲੜ ਜੇ ਨੀ ਜਿਹਦੇ ਵੈਰ ਨੇ ਦਵਾਈ ਵੀ ਪੰਜਾਬ ਤੋਂ ਮਿਲੇ।
ਤੂੰ ਹੀ ਲੜਿਆ ਲੱਗਦਾ ਪਾਪਣ ਦੇ, ਤਾਂ ਹੀ ਉਹ ਪੰਜਾਬ ਛੱਡ ਕੇ ਕੈਨੇਡਾ ਭੱਜ ਗਈ।
ਆਪਣੇ ਕੈਨੇਡਾ ਵਾਲਾ ਸੱਪ ਲੜ ਜੇ ਨੀ ਜਿਹਦੇ ਵੈਰ ਨੇ ਦਵਾਈ ਵੀ ਪੰਜਾਬ ਤੋਂ ਮਿਲੇ।
ਤੇਰੇ ਉਸਤਾਦ ਨੂੰ ਮੇਰੇ ਵੱਲੋਂ ਪੰਜ ਕਿਲੋ ਗਾਲਾਂ ਤੇ ਤੇਰੇ ਸਿਰ 'ਚ ਜੁੱਤੀਆਂ।
ਤੇਰੇ ਪਾਪੇ ਨੇ ਕੈਨੇਡਾ ਵਾਲਾ ਸੱਪ ਲੜ ਜੇ ਨੀ ਜਿਹਦੇ ਵੈਰ।
ਯਾਰ ਤੂੰ ਕਿਹੜੇ ਕੰਮੀ ਪੈ ਗਿਆ? ਤੂੰ ਜਾ ਕੇ ਮੂੰਗਫਲੀਆਂ ਵੇਚ, ਨਾਲੇ ਚਾਰ ਪੈਸੇ ਕਮਾਏਂਗਾ, ਐਵੇਂ ਮੱਥਾ ਮਾਰੀ ਜਾਂਦਾ ਇੱਥੇ।
बात तो सही है।
ਸਾਲਾ ਕਚੀਚੀਆਂ ਤਾਂ ਐਂ ਲੈਂਦਾ ਜਿਵੇਂ ਕਿਸੇ ਨੇ ਪਿੱਛੇ ਡੰਡਾ ਤੁੰਨਿਆ ਹੋਵੇ।
ਆਏ ਨੱਚੀਦਾ ਵੀ ਦੇਖ ਆਏ ਨੱਚੀਦਾ, ਜਿਹਦੇ ਉੱਤੇ ਗੀਤ ਸੋਹਣੇ ਆਏ ਨੱਚੀਦਾ।
ਸਾਨੂੰ ਤਾਂ ਪਤਾ ਨਹੀਂ ਕਿਵੇਂ ਨੱਚੀਦਾ, ਤੂੰ ਤਾਂ ਐਵੇਂ ਨੱਚਦਾ ਜਿਵੇਂ ਤੇਰੇ ਪਿੱਛੇ ਕੀੜਾ ਰੜਕਦਾ ਹੋਵੇ।
ਆਏ ਨੱਚੀਦਾ ਵੀ ਦੇਖ ਆਏ ਨੱਚੀਦਾ, ਜਿਹਦੇ ਉੱਤੇ ਗੀਤ ਸੋਹਣੇ ਆਏ ਨੱਚੀਦਾ।
ਤੇਰਾ ਆਹ ਵਾਲਾ ਗਾਣਾ ਸੁਣ ਕੇ ਡੀਜੇ ਵਾਲਿਆਂ ਨੇ ਜੁੱਤੀ ਨਹੀਂ ਫੇਰੀ ਤੇਰੇ।
ਆਏ ਨੱਚੀਦਾ ਵੀ ਦੇਖ ਆਏ ਨੱਚੀਦਾ, ਜਿਹਦੇ ਉੱਤੇ ਗੀਤ ਸੋਹਣੇ ਆਏ ਨੱਚੀਦਾ।
ਸਾਡੇ ਬੰਨੇ ਕੁੱਤੇ ਨੂੰ ਜਦੋਂ ਅਸੀਂ ਖੋਲੀਏ, ਉਹ ਐਵੇਂ ਹੀ ਟੱਪਦਾ।
ਆਏ ਨੱਚੀਦਾ ਵੀ ਦੇਖ ਆਏ ਨੱਚੀਦਾ, ਜਿਹਦੇ ਉੱਤੇ ਗੀਤ ਸੋਹਣੇ ਆਏ ਨੱਚੀਦਾ।
ਅੱਜ ਆਖਾਂ ਸਾਬਰ ਕੋਟੀ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਚੁੱਕ ਕੇ ਆਪਣਾ ਵਾਜਾ ਇਹਦੇ ਚਿੱਤੜਾਂ ਉੱਤੇ ਠੋਕ। ਹਾਂਜੀ ਫਿਰ ਦੋਸਤੋ, ਅੱਜ ਦੀ ਵੀਡੀਓ ਚ ਇੰਨਾ ਕੁ। ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਛੇਤੀ ਮਿਲਾਂਗੇ ਅਗਲੀ ਵੀਡੀਓ ਵਿੱਚ।